ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਹੀਫਰ ਵਹਿੜਾਂ ਬਾਈ ਤੇ ਇੱਕ ਆ ਗਈ ਤੋਕੜ ਵਹਿੜ। ਤੇ ਜਿਹੜੀ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਮੰਨ ਕੇ ਚੱਲੋ ਵੀ ਨਗ ਤਿੰਨੇ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂ, ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਗਗਨਪ੍ਰੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਤੇ ਬਾਈ ਆਪਾਂ ਨੂੰ ਨੇੜੇ ਦੇ ਪਿੰਡ ਕਿਹੜੇ ਰਹਿ ਜਾਂਦੇ ਆ?
ਨੈਣ ਵਾਲਾ ਵੀਰੇ ਆਪਣਾ ਇੱਧਰ ਭਦੌੜ ਰਹਿ ਜਾਂਦਾ, ਇੱਧਰ ਆਪਣਾ ਨੈਣਿਆ ਰਹਿ ਜਾਂਦਾ।
ਤੇ ਜੇ ਇਧਰੋਂ ਆਵਾਂਗੇ ਤਾਂ ਭਾਈ ਰੂਪਾ ਵੀ ਹੈ ਨਾ?
ਭਾਈ ਰੂਪਾ ਕੋਲੇ ਰਹਿ ਜਾਂਦਾ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8437549258।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਤਿੰਨੇ ਨਗ ਆਪਣੇ ਘਰ ਦੇ ਆ ਗਏ ਹਨਾ?
ਹਾਂ, ਤਿੰਨੇ ਘਰ ਦੇ ਆ ਬਾਈ।
ਠੀਕ ਹੈ ਬਾਈ, ਪਹਿਲੇ ਨੰਬਰ ਵਾਲੀ ਵੈੜ ਤੋਕੜ ਆ ਗਈ ਬਾਈ।
ਹਾਂ, ਤੋਕੜ ਵਹਿੜ ਆ ਬਾਈ। ਠੰਡੀ ਸੀਲ ਦੀ ਆਪਣੀ ਗਾਰੰਟੀ ਆ, ਥਣ ਲੇਵੇ ਦੀ ਆਪਣੀ ਗਾਰੰਟੀ ਆ।
ਠੀਕ ਹੈ ਬਾਈ।
ਦੁੱਧ 12 ਤੋਂ 13 ਕਿਲੋ ਆ ਬਈ, ਆਪਾਂ ਜੋਕ ਕੇ ਦਵਾਂ, ਚਾਹੇ ਕੋਈ ਦੋ ਡੰਗ ਚੋਲੇ।
ਮੰਨ ਕੇ ਚੱਲੋ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰ ਸਕਦਾ ਹਨਾ?
ਚਵਾਈ ਕਰ ਸਕਦਾ ਵੀਰੇ, ਆਪਣੀ ਗਾਰੰਟੀ ਹੋਊਗੀ। ਤੇ ਬਣੀ ਵੀ ਹੈ ਨਹੀਂਗੀ, ਤੋਕੜ ਆ ਗਈ।
ਠੀਕ ਹੈ ਬਾਈ, ਤੋਕੜ ਆ ਗਈ।
ਹਾਂ, ਖਾਲੀ ਕਹਿ ਗਈ ਦੇਣੀ।
ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਵੈਸੇ?
ਸੂਈ ਨੂੰ ਵੀਰੇ 3.5 4 ਮਹੀਨੇ ਹੋ ਗਏ।
ਠੀਕ ਹੈ ਬਾਈ।
ਹਾਂ ਵੀਰੇ।
ਤੇ ਊਂ ਚੋਣ ਚਵਾ ਨੂੰ ਵਧੀਆ?
ਚੋਣ ਚਵਾਣ ਪੂਰਾ ਵਧੀਆ, ਬਿਨਾਂ ਨਿਆਣੇ ਤੋਂ ਚੋਣਿਆ ਬਾਈ।
ਠੀਕ ਹੈ ਬਾਈ।
ਹਾਂ।
ਲੈ ਬਾਈ ਠੰਡੀ ਠੰਡੀ ਦੇਖ ਸਕਦੇ ਹੋ, ਥਣ ਗੁਲਾਬੀ ਬਹੁਤ ਸੋਹਣਾ।
ਹਾਂ, ਧਾਰਾਂ ਮਾਰ ਦੇਣਾ ਕੋਈ ਗੱਲ ਨੀ ਵੀਰੇ।
ਲੈ ਬਾਈ ਮਾਰ ਦੋ ਕੋਈ ਗੱਲ, ਬਾਵਲਾ ਚੰਗਾ ਚੋਣ ਲੱਗਿਆ ਬਾਈ ਹੈ ਨਾ।
ਹਾਂ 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 ਬਾਈ।
ਤੇ ਚਵਾਈ ਹੋ ਗਈ ਹੋ ਬਾਈ?
ਹਾਂ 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 ਵੀਰੇ।
ਠੀਕ ਹੈ। ਲੈ ਬਾਈ ਚੋਣ ਚਵਾ ਦੇਖੋ, ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਚਵਾਈ ਹੈ, ਬਹੁਤ ਸੋਹਣਾ ਚੋਣ ਚਵਾ ਲੱਗਿਆ ਵਾਗਾ।
ਹਾਂ ਹਾਂ ਬਾਈ, ਪੂਰਾ ਵਧੀਆ, ਕੋਈ ਗੱਲ ਨੀ।
ਬਾਕੀ ਥਣ ਬਹੁਤ ਚੰਗਾ ਆ ਗਿਆ, ਹੱਥੀਂ ਚੋਲਿਓ ਭਾਵੇਂ ਮਸ਼ੀਨ।
ਹਾਂ, ਠੰਡੀ ਸੀਲ ਦੀ ਵੀਰੇ ਗਾਰੰਟੀ ਆ, ਕੋਈ ਚੱਕਰ ਨਹੀਂ, ਬਿਨਾਂ ਨਿਆਣੇ ਤੋਂ ਚੋਣੇ ਆਪਾਂ।
ਠੀਕ ਹੈ ਬਾਈ, ਖੋਲੇ ਬਾਈ ਮਾੜੀ ਜਿਹੀ ਤੋਰ ਦੋ।
ਹਾਂਜੀ ਬਾਈ।
ਬਾਕੀ ਬਾਈ ਕੱਦ ਵਾਲੀ ਆ, ਸਮੀ ਭਲੀ ਕਰਮ ਵਾਲੀ ਫੁੱਲ ਆ ਗਈ, ਲੇਵਾ ਬਹੁਤ ਸੋਹਣਾ ਆ ਗਿਆ, ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ, ਬਰੀਡ ਬਹੁਤ ਆ ਬਾਈ ਬੈਠ ਤੇ ਹਨਾ।
ਹਾਂ ਹਾਂ ਬਾਈ, ਗਾਂ ਬਹੁਤ ਚੰਗੀ ਆ ਬਾਈ।
ਸਹੀ ਗੱਲ ਆ।
ਗੱਲ
ਤੋਰ ਲਓ ਬਾਈ ਮਾੜੀ ਜਿਹੀ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ, ਮੈਂ ਕਹਿਣਾ ਨਾ ਇੱਕ ਨੰਬਰ ਤੋਰਾ ਆ ਗਿਆ, ਰੰਗ ਰੂਪ ਫੇਸ ਵਗੈਰਾ ਬੋਦੀ ਬਾਦੀ ਬਹੁਤ ਕਮਾਲ ਦੀ ਆ।
ਹਾਂ ਹਾਂ ਪੂਰੀ ਵਧੀਆ ਬਾਈ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ। ਬਾਕੀ ਨਵਾਂ ਹਾਣਾ ਹਨਾ।
ਨਵਾਂ ਹਾਣਾ ਬਾਈ, ਕੋਈ ਚੱਕਰ ਹੀ ਨਹੀਂ।
ਤੇ ਬਾਈ ਜੇ ਗੱਲ ਕਰੀਏ ਹੁਣ ਇਹਦੇ ਮੁੱਲ ਦੀ, ਕੀ ਮੁੱਲ ਰਹੂ ਲੈਣ ਦੇਣੀ?
ਮੁੱਲ ਵੀਰੇ ਆਪਾਂ ਕਰ ਦਿਆਂਗੇ 35,000, ਆਪਾਂ ਹਾਂ ਨਾ 32,000 ਹੀ ਦੇਣੀ ਆ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਕਰਾ ਲਓ ਬਾਈ 35, ਪਰ 32 ਦੀ ਹਾਂ ਨਾ ਹੀ ਆ, ਕਹਿੰਦਾ 32,000 ਰੁਪਏ ਥੋੜੀ ਘਾਣੀ ਬਾਈ ਮਾਣ ਤਾਣ ਬੰਦੇ ਦਾ ਆਏਗਾ ਤਾਂ ਹੋਊ।
ਹਾਂਜੀ ਵੀਰੇ। ਹਾਂ, ਮਾਣ ਤਾਣ ਬਾਈ ਜ਼ਰੂਰ ਹੋ ਜਾਊਗਾ ਬਾਈ।
ਠੀਕ ਹੈ ਬਾਈ, ਮਾਣ ਤਾਣ ਬਾਈ ਕਹਿੰਦਾ।
ਹਾਂ, ਥਣ ਲੇਵੇ ਦੀ ਬਾਈ ਪੂਰੀ ਗਾਰੰਟੀ ਆ ਆਪਣੀ, ਕੋਈ ਚੱਕਰ ਹੀ ਨਹੀਂ।
ਤੇ ਬਾਈ ਅੱਗੇ 2 ਨੰਬਰ ਤੇ ਕਿੰਨੀ ਕੁ ਉਮਰ ਦਾ ਬੱਚਾ ਆ ਗਿਆ?
ਇਹ ਬਾਈ ਸਾਲ ਕੁ ਦਾ ਬੱਚਾ ਹੈਗਾ, 11-12 ਕੁ ਮਹੀਨਿਆਂ ਦਾ।
ਠੀਕ ਹੈ।
ਇਹ ਕੱਲ ਦੀ ਤਾਰਾਂ ਦੇਈ ਜਾਂਦੀ ਹੈਗੀ। ਆਪਣੇ ਘਰ ਦੀ ਬੱਚੀ ਹੈ ਵੀਰੇ।
ਤੇ ਦੰਦੋਂ ਬਾਈ ਖੀਰੀਆਂ ਦੋਵੇਂ?
ਦੰਦੋਂ ਬਾਈ ਖੀਰੀਆਂ ਨੇ, ਆਪਾਂ ਦਿਖਾ ਵੀ ਦਵਾਂਗੇ ਜੇ ਕੋਈ ਆਊਗਾ ਨਾ ਬਾਈ ਕੋਈ।
ਠੀਕ ਹੈ ਬਾਈ।
ਤੇ ਆਪਣੀ ਗਾਰੰਟੀ, ਹਾਂ ਥਣਾਂ ਦੀ ਆਪਣੀ ਗਾਰੰਟੀ ਹੈ ਵੀਰੇ, ਕੋਈ ਫੋਟ ਸਾਂਗ ਨਹੀਂ।
ਜੇ ਕੋਈ ਬਾਈ ਕਹਿੰਦਾ ਆਉਂਦਾ।
ਚਾਰ ਹੀ ਥਣ ਇਹਦੇ, ਚਾਰ ਹੀ ਇਹਦੇ ਵੀਰੇ।
ਤੇ ਬਾਈ ਇਹ ਆਪਣੇ ਮਤਲਬ ਕਿ ਘਰ ਦੀ ਗਾਵਾਂ ਦੀਆਂ, ਕਿੰਨਾ ਕੁ ਦੁੱਧ ਸੀ ਇਹਨਾਂ ਦੀਆਂ ਮਾਵਾਂ ਦਾ?
ਘਰ ਦੀਆਂ ਗਾਵਾਂ ਦੀਆਂ ਹੀ ਆ ਬਾਈ। ਹਾਂ, ਦੁੱਧ ਬਾਈ ਸੀਗਾ 18-18 17-17 ਕਿਲੋ ਬਾਈ।
ਠੀਕ ਹੈ ਬਾਈ।
ਹਾਂ
ਬਾਕੀ ਆਹ ਤਾਂ ਟੀਕਾ ਲੈਣ ਦੇ ਬਿਲਕੁਲ ਤਿਆਰੀ ਚ ਆ ਹਨਾ।
ਜਮਾਂ ਬਾਈ ਕੱਲ ਦੀ ਤਾਰਾਂ ਦੇਈ ਜਾਂਦੀ ਆ, ਜੇ ਕੋਈ ਬਾਈ ਚੱਕਰ ਆਊਗਾ।
ਹੁਣ ਇਹਨੂੰ ਬਾਈ ਅਗਲਾ HF ਮੰਨੇ ਕਿ ਜਰਸੀ ਮੰਨੇ?
ਇਹ ਬਾਈ ਆਪੋ ਆਪਣੀ ਸਮਝ ਆ ਗਈ ਹੈ। ਇਹ ਅਮਰੀਕਨ ਗਾਂ ਡੱਬੀ ਦੀ ਇਹਦੇ ਨਾਲ ਤੁਸੀਂ ਆਪਣੇ
ਸਹੀ ਗੱਲ ਆ, ਮੰਨ ਕੇ ਚੱਲੋ ਵੀ ਦੋਵੇਂ ਗੱਲਾਂ ਰਲ ਗਈਆਂ, ਨਾਲੇ ਤਾਂ ਹੁਣ ਦੁੱਧ ਵੀ ਇਹਨਾਂ ਦਾ ਗਾੜਾ ਹੋਊਗਾ ਹਨਾ।
ਦੁੱਧ ਵੀ ਵਧੀਆ ਦਊਗਾ। ਹਾਂ ਬਾਈ, ਥਣ ਵੀਰੇ ਦੋਨਾਂ ਦੇ ਚਾਰ ਚਾਰ ਨੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਕੋਈ ਫੋਟ ਸੰਗ ਨਹੀਂ ਵੀਰੇ।
ਤੇ ਥਣ ਬਾਈ ਦੋਵਾਂ ਦੇ ਚਾਰ। ਲੈ ਬਈ ਆਪਾਂ ਚੈੱਕ ਕਰਵਾ ਦਿੰਦੇ। ਠੀਕ ਹੈ ਬਾਈ, ਕੋਈ ਬਾਈ ਕਹਿੰਦਾ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ ਬਾਈ, ਹਾਂ ਹਾਂ, ਉਹ ਆਪਣੀ ਗਾਰੰਟੀ ਮੰਨ ਬਾਈ।
ਬਾਕੀ ਨੇੜੇ ਆਉਂਗੇ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਤੁਹਾਨੂੰ ਮਤਲਬ ਕਿ ਹੁਣ ਨਮਾਈਆਂ ਵੀ ਆ ਬਾਈ ਦੀਆਂ ਤਾਜ਼ੀਆਂ, ਤਾਂ ਥੋੜਾ ਜਿਹਾ ਮਤਲਬ ਕਿ ਰੰਗ ਲੱਗੂਗਾ ਗਿੱਲਾ ਜਿਹਾ ਹਨਾ, ਹੋਰ ਕੋਈ ਦਿੱਕਤ ਨਹੀਂ।
ਹਾਂ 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 ਬਾਈ, ਤੜਕੀ ਨਵਾਈਆਂ ਅੱਜ।
ਤੇ ਖੋਲੋਗੇ ਬਾਈ, ਤੋਰੋਗੇ ਇਹਨੂੰ?
ਹਾਂ ਹਾਂ, ਤੋਰ ਲੈਂਦੇ।
ਤੋਰ ਦੋ ਬਾਈ। ਬਾਕੀ ਟੀਕਾ ਲੈਣ ਦੇ ਬਾਈ ਬਿਲਕੁਲ ਮਤਲਬ ਕਿ ਤਿਆਰੀ ਚ ਆ।
ਹਾਂ ਹਾਂ ਬਾਈ, ਅੱਜ ਹੀਟ ਚ ਆ ਬਾਈ।
ਬਾਕੀ ਬਾਈ ਨੇ ਮਦਰਾਂ ਦਾ ਰਿਕਾਰਡ ਵੀ ਬਾਈ ਦੋਵਾਂ ਦਾ ਚੰਗਾ ਦੱਸਿਆ ਗਾ। ਬਾਈ ਕਹਿੰਦਾ 18-18 ਲੀਟਰ ਦਾ ਹੈਗਾ ਸੀਗਾ।
ਹਾਂ ਹਾਂ
ਬਾਕੀ ਤੋਰਾ ਤਾਰਾ ਬੱਚੇ ਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਹੈਗਾ। ਐ ਲਾ ਲਓ ਵੀ ਵਧੀਆ ਪਲਿਆ ਵਾਗਾ, ਅੱਗੇ ਚੰਗੀ ਸੇਵਾ ਹੋਊਗੀ, ਸੋਹਣਾ ਤਿਆਰ ਹੋਣ ਵਾਲਾ ਕਿ ਨਹੀਂ ਬਾਈ?
ਹਾਂ ਹਾਂ ਹਾਂ, ਵਧੀਆ। ਹਾਂਜੀ ਹਾਂ ਬਾਈ,
ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂ ਅੱਜ?
ਇਹਦਾ ਮੁੱਲ ਬਾਈ ਲੈਣ ਦੇਣ ਬਸ 13,000 ਆ ਬਾਈ।
ਥੋੜਾ ਘਣਾ ਮਾਨਤਾਨ ਹੋ ਜਾਊ।
ਹਾਂ, ਮਾਨ ਤਾਨ ਹੋ ਜਾਊਗਾ ਬਾਈ।
ਠੀਕ ਹੈ ਬਾਈ, 13,000 ਰੁਪਇਆ ਬਾਈ ਕਹਿੰਦੇ ਮੁੱਲ ਆ।
ਹਾਂਜੀ ਹਾਂ,
ਬਾਕੀ ਆਏ ਗਏ ਤਾਂ ਥੋੜਾ ਘਣਾ ਮਾਨਤਾਨ ਆਪਾਂ ਜ਼ਰੂਰ ਕਰ
ਬਸ ਬਾਈ ਆਪਾਂ ਕੋਈ ਐ ਨਹੀਂ ਕਰਨਾ ਵੀ ਕੋਈ ਆ ਕੇ ਮੁੜ ਜੂਗਾ, ਆਪਾਂ ਦੇਣ ਲੈਣ ਵਾਲਾ ਕੰਮ ਹੀ ਕਰਿਆ ਬਾਈ।
ਬਸ ਦੇਣ ਲੈਣੀ ਆ। ਠੀਕ ਹੈ ਬਾਈ।
ਕੋਈ ਐ ਨਹੀਂ ਆਪਾਂ 20 ਮੰਗ ਕੇ 15 ਹੀ ਦੇਵਾਂਗੇ, 20 12 ਹੀ ਦੇਵਾਂਗੇ, ਆਪਾਂ ਮੁੱਲ ਹੀ ਓਨਾ ਕਰਦਾ ਬਸ ਵੀ ਹਾਂ ਹੁਣ ਨਹੀਂ ਆ।
ਤੇ ਬਾਈ 3 ਨੰਬਰ ਬੱਚਾ ਇਹ ਕਿੰਨੀ ਕੁ ਉਮਰ ਦਾ ਆ ਗਿਆ?
3 ਨੰਬਰ ਵੀ ਇਹ 7-8 ਕੁ ਮਹੀਨਿਆਂ ਦੀ ਆ।
ਮਾੜਾ ਜਿਹਾ ਇੱਧਰ ਨੂੰ ਕੋਟੇ ਦਿਖਾਈ ਆਪਾਂ ਝੋਲੀ, ਮਤਲਬ ਥਣ ਬਹੁਤ ਚੰਗਾ ਲੱਗਿਆ ਵਾ।
ਹਾਂ, ਇਹਦਾ ਥਣ ਬਹੁਤ ਚੰਗਾ ਬਾਈ, ਝੋਲੀ ਬਹੁਤ ਚੰਗੀ ਆ ਬਾਈ।
ਲੈ ਸਹੀ ਗੱਲ ਆ, ਬਹੁਤ ਚੰਗਾ ਥਣ ਆ ਹਨਾ।
ਹਾਂ ਹਾਂ ਵੀਰੇ,
ਇਹ ਕਿੰਨੀ ਕੁ ਉਮਰ ਦਾ ਬਾਈ ਬੱਚਾ ਵੈਸੇ?
ਇਹ 7-8 ਕੁ ਮਹੀਨਿਆਂ ਦੀ ਆ ਬਾਈ।
7-8 ਮਹੀਨਿਆਂ ਦੀ।
ਹਾਂ, ਇਹਦੀ ਮਾਂ ਥੱਲੇ 15 ਕਿਲੋ ਸੀਗਾ, ਉਹ ਵੀ ਕ੍ਰਾਸ ਹੀ ਸੀਗੀ।
ਠੀਕ ਹੈ ਵੀਰੇ, ਮੰਨ ਕੇ ਚਲੋ ਇਹ ਵੀ ਕ੍ਰੋਸ ਦੀ ਆ, ਕਿਉਂਕਿ ਯਾਰ ਜਿਹੀ ਜਿਹੀ ਆਪਾਂ ਤਿਆਰੀ ਕਰਾ ਦਿਆਂਗੇ ਦੁੱਧ ਤਾਂ ਇਹਨਾਂ ਨੇ ਉਹ ਜਿਹਾ ਕੱਢ ਦੇਣਾ ਕਿ ਨਹੀਂ ਬਾਈ?
ਹਾਂ, ਇਹ ਕ੍ਰਾਸ ਦੀ ਹੈਗੀ। ਹਾਂਜੀ ਹਾਂ ਹਾਂ ਬਾਈ, ਇਹ ਆਪਾਂ ਵੀ ਤੋਕੜ ਗੱਭਣ ਲੈ ਕੇ ਆਂਦੀ ਸੀ, ਉਦੋਂ ਸੂਈ ਸੀਗੀ ਮਾਂ ਇਹਦੀ।
ਠੀਕ ਹੈ ਬਾਈ।
ਹਾਂ ਹਾਂ ਬਾਈ, ਹਾਂ,
ਤੇ ਖੋਲਿਓ ਬਾਈ ਇਹਨੂੰ ਵੀ ਮਾੜਾ ਜਿਹਾ ਤੋਰ ਦਿਓ। ਤੇ ਇਹਦਾ ਮੁੱਲ ਬਾਈ ਲੈਣ ਦੇਣ ਕੀ ਰਹੂਗਾ?
ਇਹਦਾ ਮੁੱਲ ਵੀ ਲੈਣ ਦੇਣ 8000 ਰੁਪਿਆ ਬਾਈ।
8000 ਰੁਪਿਆ।
ਹਾਂ
ਜੇ ਕੋਈ ਮੰਨ ਕੇ ਚਲੋ ਵੀਰ ਦੋਵੇਂ ਇਕੱਠੀਆਂ ਹੀ ਲੈਂਦਾ ਬਾਈ ਇਹ, ਤਾਂ ਵਧੀਆ ਹੋ ਜਾਊਗਾ।
ਹਾਂ ਹਾਂ ਹਾਂ, ਉਹ ਮਾਨਤਾਨ ਕਰ ਦਾਂਗੇ ਵਧੀਆ ਬਾਈ ਆਪਾਂ। ਹਾਂ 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 ਬਾਈ।
ਠੀਕ ਹੈ ਬਾਈ। ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲਊਗਾ ਤਾਂ ਆਪਾਂ ਉਹੋ ਜਿਹਾ ਮਾਣ ਤਾਣ ਕਰ ਦਿਆਂਗੇ।
ਹਾਂ ਹਾਂ,
ਬਾਕੀ ਤੋਰੇ ਤਾਰੇ ਦੀਆਂ ਹੱਡਾਂ ਹੁੱਡਾਂ ਦੀਆਂ ਕਰਮਾਂ ਵਾਲੀਆਂ ਬਹੁਤ ਖੁੱਲੇ ਬੱਚੇ ਹੈਗੇ, ਸੋਹਣੇ ਆ ਬੱਚੇ, ਰੰਗ ਰੂਪ ਬਹੁਤ ਪਿਆਰੇ ਆ। ਤਾਂ ਥੋੜਾ ਜਿਹਾ ਮੰਨ ਕੇ ਚੱਲੋ ਹੁਣ ਜੋ ਧੁੱਪ ਧੱਪ ਚੜ੍ਹ ਕੇ, ਹਾਂ ਨਮਾਈਆਂ ਕਰਕੇ ਥੋੜੀਆਂ ਬਾਈ ਗਿੱਲੀਆਂ ਜ਼ਰੂਰ ਆ।
ਨਵਾਈਆਂ ਕਰਕੇ ਵੀ ਗਿੱਲੀਆਂ ਜੀ।
ਤੇ ਮੁੱਲ ਬਾਈ ਨੇ ਬਾਈ ਐ ਲਾ ਲਓ ਵੀ ਤਿੰਨਾਂ ਦੀ ਵਾਜਬ ਜੇ ਰੱਖਿਆ, ਦੇਣ ਲੈਣੀ ਰੱਖਿਆ। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ।
ਹਾਂਜੀ ਹਾਂ ਬਾਈ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।